ਏਸ਼ੀਆਈ ਸਰਕਲ ਸਟਾਈਲ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਗੁਲਾਬ ਸਿੰਘ ਸੈਣੀ, ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਲ ਸਟਾਈਲ ਕਬੱਡੀ ਦੀ ਪ੍ਰਫੁੱਲਤਾ ਲਈ ਫੈਡਰੇਸ਼ਨ ਨੇ ਫੈਸਲਾ ਲਿਆ ਹੈ ਕਿ ਹਰ ਸਾਲ ਕਬੱਡੀ ਦੇ ਚਾਰ ਮੁਕਾਬਲੇ ਕਰਵਾਏ ਜਾਇਆ ਕਰਨਗੇ, ਜਿਸ ਦੇ ਵਿੱਚ ਪੁਰਸ਼ਾਂ ਤੇ ਮਹਿਲਾਵਾਂ ਦੋਵੇਂ ਵਰਗਾਂ ਦੇ ਮੁਕਾਬਲੇ ਹੋਣਗੇ। ਦੱਸ ਦਈਏ ਕਿ ਅੱਜ ਪਟਿਆਲਾ ਵਿਖੇ ਮੀਡੀਆ ਕਲੱਬ 'ਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਕਿ ਗੁਲਾਬ ਸਿੰਘ ਸੈਣੀ ਦੇ ਵੱਲੋਂ ਇਹ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਕਬੱਡੀ ਦੀ ਪ੍ਰਫੁੱਲਤਾ ਵਾਸਤੇ ਬੀਤੇ ਸਮੇਂ ਵਿੱਚ ਵੀ ਬਹੁਤ ਬਹੁਤ ਉਸ ਪੱਧਰ ਤੇ ਕੰਮ ਨਹੀਂ ਹੋਇਆ ਜਿੰਨਾ ਕੁ ਕੀਤਾ ਜਾ ਸਕਦਾ ਸੀ, ਜਿਸ ਲਈ ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਹਰ ਸਾਲ ਏਸ਼ੀਆ ਪੱਧਰ ਤੇ ਚਾਰ ਮੁਕਾਬਲੇ ਕਰਵਾਏ ਜਾਣਗੇ, ਜਿਹਦੇ ਵਿੱਚ ਸੀਨੀਅਰ ਤੇ ਯੂਨੀਅਨ ਵਰਗ ਦੇ ਪੁਰਸ਼ਾਂ ਤੇ ਮਹਿਲਾਵਾਂ ਦੇ ਮੁਕਾਬਲੇ ਸ਼ਾਮਲ ਹੋਣਗੇ। ਇਹਨਾਂ ਮੁਕਾਬਲਿਆਂ ਦੇ ਵਿੱਚ 8 ਤੋਂ 10 ਟੀਮਾਂ ਸ਼ਾਮਲ ਹੋਣਗੀਆਂ ਤੇ ਖਿਡਾਰੀਆਂ ਦੇ ਰਹਿਣ ਸਹਿਣ ਤੋਂ ਲੈ ਕੇ ਹਰ ਸਹੂਲਤ ਦਾ ਪ੍ਰਬੰਧ ਫੈਡਰੇਸ਼ਨ ਕਰੇਗੀ।
ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਮੰਗਣਾ ਚਾਹਾਂਗਾ ਕਿ ਵੀ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ। 2 ਵਜੇ ਦਾ ਟਾਈਮ ਸੀਗਾ ਅਤੇ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਸੀਗਾ, ਬਾਰਿਸ਼ ਹੋ ਰਹੀ ਸੀਗੀ, ਇਸ ਕਰਕੇ ਥੋੜ੍ਹੀ ਜਿਹੀ ਲੇਟ ਹੋ ਗਈ, ਉਹਦੇ ਲਈ ਸੋਰੀ। ਅਤੇ ਦੂਜੀ ਗੱਲ, ਜਿੱਦਾਂ ਸਤਪਾਲ ਜੀ ਨੇ, ਕਮੈਂਟੇਟਰ ਨੇ, ਇਹ ਦੇਸ਼ ਵਿਦੇਸ਼ਾਂ 'ਚ, ਕੈਨੇਡਾ ਵਿੱਚ ਜਾਂ ਕਿਤੇ ਹੋਰ ਹੋਵੇ, ਜਾਂਦੇ ਰਹਿੰਦੇ ਨੇ ਔਰ ਕਬੱਡੀ ਨੂੰ ਬਹੁਤ ਪ੍ਰਮੋਟ ਕਰਦੇ ਨੇ ਜਦੋਂ ਵੀ ਕੋਈ ਵੀ ਖੇਡ ਹੁੰਦਾ। ਔਰ ਮੈਂ ਵੀ ਕੈਨੇਡਾ ਦੇ ਵਿੱਚ ਕਬੱਡੀ ਨੂੰ ਬਹੁਤ ਪ੍ਰਮੋਟ ਕੀਤਾ ਔਰ ਪੰਜਾਬ ਤੋਂ, ਹਰਿਆਣੇ ਤੋਂ ਸਾਡੇ ਕਲੱਬ ਦੇ ਵਿੱਚ ਉੱਥੇ ਮੁੰਡੇ ਖੇਡਦੇ ਨੇ। ਔਰ ਕਬੱਡੀ ਦੀ ਜੇ ਗੱਲ ਹੋਵੇ, ਭਾਵੇਂ ਏਸ਼ੀਆ ਲੈਵਲ 'ਤੇ ਹੋਵੇ ਜਾਂ ਯੂਰਪ, ਅਮਰੀਕਾ ਜਾਂ ਹੁਣ ਇੰਡੀਆ, ਆਪਾਂ ਕਬੱਡੀ ਨੂੰ ਹੀ ਪ੍ਰਮੋਟ ਕਰਦੇ ਹਾਂ ਅਤੇ ਕਬੱਡੀ ਨੂੰ ਹੀ ਪ੍ਰਮੋਟ ਕਰਨਾ ਹੈ। ਕੋਈ ਦੂਜਾ ਏਜੰਡਾ ਹੈ ਨਹੀਂ, ਸਿਰਫ ਖੇਡ ਨੂੰ ਅੱਗੇ ਲੈ ਕੇ ਜਾਣਾ। ਔਰ ਜਿਹੜੇ ਸਾਡੇ ਨੌਜਵਾਨ ਸਾਥੀ ਹੈ, ਜਿਹੜਾ ਮੇਨ ਮਕਸਦ ਹੈ ਉਹਨਾਂ ਨੂੰ, ਜਿਹੜੇ ਕਿ ਦੂਜੇ ਇੱਕ ਦੋ ਖੇਡ ਨੇ, ਉਹਨਾਂ ਦੇ ਵਿੱਚ ਇੱਕ ਲਿਮਟਿਡ ਹੈਗੇ ਵੀ ਇੰਨੇ ਬੰਦੇ ਅਸੀਂ ਖੇਡ ਸਕਦੇ ਨੇ। ਸਾਡੀ ਦੁਨੀਆ ਦੀ ਸਭ ਤੋਂ ਜ਼ਿਆਦਾ ਪਾਪੂਲੇਸ਼ਨ ਹੈਗੀ, ਇਸ ਲਈ ਸਾਨੂੰ ਖੇਡ ਵੀ ਇੱਕ ਨਹੀਂ, ਸਾਨੂੰ 50 ਖੇਡ ਇੱਦਾਂ ਦੇ ਚਾਹੀਦੇ ਨੇ ਜਿਹੜੇ ਕਿ ਦੁਨੀਆ ਦੇ ਟੋਪ ਲੈਵਲ ਦੇ ਖੇਡ ਹੋਣ, ਇਕੁਅਲ ਖੇਡ ਹੋਣ ਔਰ ਉਹਨਾਂ ਦੇ ਵਿੱਚ ਸਾਡੇ ਬੱਚੇ ਕੋਈ ਕ੍ਰਿਕਟ ਦੇ ਵਿੱਚ, ਕੋਈ ਕਬੱਡੀ ਦੇ, ਕੋਈ ਕੁਸ਼ਤੀ, ਕੋਈ ਬਾਕਸਿੰਗ, ਇਹਨਾਂ ਦੇ ਵਿੱਚ ਭਾਗ ਲੈਣ। ਭਾਗ ਉਦੋਂ ਹੀ ਲੈਣਗੇ ਜਦੋਂ ਕਿ ਇਹਨਾਂ ਦਾ ਸਟੇਜ, ਇਹਨਾਂ ਦੀ ਇਕੁਅਲਟੀ ਦੂਜੇ ਖੇਡ ਦੇ ਬਰਾਬਰ ਹੋਊਗੀ ਔਰ ਉਸੀ ਇਕੁਅਲਟੀ ਦੇ ਆਧਾਰ 'ਤੇ ਇਸ ਸਰਕਲ ਕਬੱਡੀ ਨੂੰ ਆਪਾਂ ਦੁਨੀਆ ਦੀ ਪੱਧਰ 'ਤੇ ਲੈ ਕੇ ਜਾਣਾ ਚਾਹੁੰਦੇ ਹਾਂ। ਔਰ ਇੱਕ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਰਕਲ ਕਬੱਡੀ ਨੂੰ ਸਾਊਥ ਏਸ਼ੀਆ ਗੇਮਾਂ ਦੇ ਵਿੱਚ ਪਹਿਲੀ ਵਾਰ ਸੰਮਿਲਿਤ ਕਰ ਲਿੱਤਾ ਗਿਆ। ਇਹ ਵੀ ਇੱਕ ਬਹੁਤ ਵੱਡੀ ਸਰਕਲ ਕਬੱਡੀ ਦੀ ਜਿੱਤ ਹੈ। ਇਹ ਕਹਿ ਲਓ ਕਿ ਵੀ ਅੱਜ ਤੱਕ ਜਿਹੜੀ ਸਰਕਲ ਕਬੱਡੀ ਹੈ, ਉਹ ਸਾਊਥ ਗੇਮਸ ਦੇ ਵਿੱਚ ਨਹੀਂ ਹੋਈ ਸੀ, ਐਤਕੀ ਉਹਨੂੰ ਉਹਦੇ ਵਿੱਚ ਸੰਮਿਲਿਤ ਕਰ ਲਿਆ। ਔਰ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਕਿ ਏਸ਼ੀਆ ਕੱਪ, ਸਰਕਲ ਕਬੱਡੀ ਦਾ ਏਸ਼ੀਆ ਕੱਪ ਵੀ ਅਸੀਂ ਕਰਾਉਣ ਜਾ ਰਹੇ ਹਾਂ। ਫਿਰ ਇੱਕ ਵਾਰੀ ਤੁਹਾਡੇ ਮੂੰਹ ਰੂਬਰੂ ਹੋਵਾਂਗੇ ਔਰ ਦੱਸਾਂਗੇ ਵੀ ਕਿੱਥੇ ਤੇ ਕਿਸ ਟਾਈਮ ਤੇ ਕਿਹੜੀ ਡੇਟ ਨੂੰ ਅਸੀਂ ਕਰਾ ਸਕਦੇ ਹਾਂ ਔਰ ਇਹਨੂੰ ਉਸੇ ਪੱਧਰ 'ਤੇ ਕਰਾਵਾਂਗੇ ਜਿਸ ਪੱਧਰ 'ਤੇ ਸਾਡੇ ਦੂਜੇ ਗੇਮ ਜਿਹੜੇ ਅਸੀਂ ਅੱਜ ਕਹਿੰਦੇ ਵੀ ਇਹ ਗੇਮ ਦੇ ਵਿੱਚ ਜ਼ਿਆਦਾ ਪੈਸਾ ਹੈ ਜਾਂ ਇਹ ਗੇਮ ਦੇ ਵਿੱਚ ਬਹੁਤ ਪਾਪੂਲਰਿਟੀ ਹੈ, ਅਸੀਂ ਸਰਕਲ ਕਬੱਡੀ ਨੂੰ ਵੀ ਉਸੇ ਥਾਂ 'ਤੇ ਲੈ ਕੇ ਜਾਵਾਂਗੇ। ਇਹ ਸਾਡਾ ਯਤਨ ਹੈ ਔਰ ਪਹਿਲਾ ਯਤਨ ਏਸ਼ੀਆ ਕੱਪ ਕਰਾ ਕੇ ਅਸੀਂ ਛੇਤੀ ਹੀ ਤੁਹਾਨੂੰ ਦੱਸਾਂਗੇ ਵੀ ਕਿੱਥੇ ਹੋਣ ਜਾ ਰਿਹਾ। ਔਰ ਏਸ਼ੀਆ ਕਬੱਡੀ ਦੇ ਨਾਲ ਨਾਲ ਅਸੀਂ ਨੈਸ਼ਨਲ ਲੈਵਲ 'ਤੇ ਵੀ ਆਉਣ ਵਾਲੇ ਦਿਨਾਂ 'ਚ, ਹੋ ਸਕਦਾ ਮਹੀਨੇ 2 ਮਹੀਨੇ ਦੇ ਵਿੱਚ ਹੀ ਅਸੀਂ ਹਰਿਆਣੇ ਜਾਂ ਪੰਜਾਬ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਵੀ ਇੱਕ ਨੈਸ਼ਨਲ ਪੱਧਰ 'ਤੇ ਵੀ ਇੱਕ ਕੋਸ਼ਿਸ਼ ਕਰਾਂਗੇ ਵੀ ਇੱਥੇ ਵੀ ਟੂਰਨਾਮੈਂਟ ਹੋਣ ਔਰ ਜਿਹੜੇ ਬੱਚੇ ਵਧੀਆ ਖੇਡਣਗੇ, ਜਿਹੜੇ ਪਲੇਅਰ ਵਧੀਆ ਖੇਡਣਗੇ, ਉਹੀ ਅੱਗੇ ਖੇਡਣਗੇ। ਔਰ ਜਿਹੜੀ ਡੋਪ ਸਿਸਟਮ ਹੈ, ਉਹ ਸਾਡੀ ਕੰਪਨੀ ਉਹ ਨਾਡਾ ਉਹ ਆ ਕੇ ਟੈਸਟ ਕਰੂਗੀ। ਜਿਹੜਾ ਪਲੇਅਰ ਸਹੀ ਹੈਗਾ ਉਹੀ ਖੇਡ ਪਾਊਗਾ। ਇਹ ਨਹੀਂ ਕਿ ਜਿਹੜੇ ਨਸ਼ੇ ਕਰਕੇ ਜਾਂ ਕਿਸੇ ਹੋਰ ਪਦਾਰਥ ਲੈ ਕੇ ਖੇਡਾਂ 'ਚ ਆਪਣੇ ਆਪ ਨੂੰ ਚੋਟੀ 'ਤੇ ਪਹੁੰਚਾਉਣਾ ਚਾਹੁੰਦੇ ਆ, ਉਹਨਾਂ ਦੇ ਲਈ ਬ੍ਰੇਕ ਲੱਗੂਗਾ। ਔਰ ਕਬੱਡੀ ਨੂੰ ਦੂਜੀ ਜਿਹੜੇ ਹੈਗੇ ਕਿ ਵੀ ਕਿ ਉਹਦੇ ਥਰੂ ਜਾਣਾ, ਉਹਦੇ ਥਰੂ ਜਾਣਾ ਜਾਂ ਕਿਸੇ ਦੇ ਰਾਹੀਂ ਜਾਣਾ, ਉਹ ਚੀਜ਼ ਨੂੰ ਵੀ ਇੱਕ ਬ੍ਰੇਕ ਲੱਗੂਗਾ ਔਰ ਪਲੇਅਰ ਸਿੱਧਾ ਹੀ ਜਿਹੜਾ ਵਧੀਆ ਖੇਡਾਂ ਖੇਡਦਾ ਉਹੀ ਖੇਡੂਗਾ ਔਰ ਉਹੀ ਭਾਵੇਂ ਉਹ ਨੈਸ਼ਨਲ ਲੈਵਲ ਦੀ ਗੱਲ ਹੋਵੇ, ਭਾਵੇਂ ਇੰਟਰਨੈਸ਼ਨਲ ਲੈਵਲ ਦੀ ਗੱਲ ਹੋਵੇ। ਅਤੇ ਮੈਂ ਇਹੀ ਕਹੂੰਗਾ ਕਿ ਆਪਣਾ ਮੇਨ ਮਕਸਦ ਕਬੱਡੀ ਨੂੰ ਪ੍ਰਮੋਟ ਕਰਨਾ ਹੈ, ਬੱਚਿਆਂ ਨੂੰ, ਪਲੇਅਰਾਂ ਨੂੰ ਇੱਕ ਬਹੁਤ ਵਧੀਆ ਇੰਟਰਨੈਸ਼ਨਲ ਲੈਵਲ ਦਾ ਇੱਕ ਸਟੇਜ ਦੇਣਾ ਇੱਕ, ਤਾਂ ਕਿ ਉਹ ਫੀਲ ਕਰਨ ਕਿ ਕਬੱਡੀ ਵੀ ਦੂਜੇ ਖੇਡਾਂ ਤੋਂ ਘੱਟ ਨਹੀਂ ਹੈਗੀ ਔਰ ਕਬੱਡੀ ਸਾਡੇ ਦੇਸ਼ ਦੀ ਆਪਣਾ ਖੇਡ ਹੈ। ਅਸੀਂ ਦੂਜੇ ਖੇਡਾਂ ਨੂੰ ਅਪਣਾਈ ਜਾਂਦੇ ਹਾਂ, ਭਾਵੇਂ ਯੂਰੋਪੀਅਨ ਹੋਵੇ, ਅਮਰੀਕਨ ਗੇਮ ਹੈਗੇ, ਅਸੀਂ ਉਹਨੂੰ ਅਪਣਾਉਂਦੇ ਹਾਂ, ਪਰ ਅਸੀਂ ਆਪਣੇ ਖੇਡ ਦੇ ਭਾਵੇਂ ਹੋਕੀ ਹੋਵੇ, ਕਬੱਡੀ, ਕੁਸ਼ਤੀ, ਇਹ ਖੇਡਾਂ ਨੂੰ ਵੀ ਸਾਨੂੰ ਅਪਣਾਉਣ ਦੀ ਜ਼ਰੂਰਤ ਹੈ। ਔਰ ਆਉਣ ਵਾਲੇ ਟਾਈਮ 'ਚ ਅੱਜ ਤੋਂ ਹੀ, ਜਦੋਂ ਦਾ ਮੈਨੂੰ ਇਹ ਭਾਰ ਦਿੱਤਾ ਮੈਂ ਉਦੋਂ ਤੋਂ ਹੀ ਕਬੱਡੀ ਨੂੰ ਪ੍ਰਮੋਟ ਕਰ ਰਿਹਾ ਔਰ ਜਿੱਦਾਂ ਹੀ ਸਾਡੀ ਫੈਡਰੇਸ਼ਨ ਦੀ ਮੀਟਿੰਗ ਹੋ ਜਾਂਦੀ ਹੈ, ਤੁਹਾਨੂੰ ਏਸ਼ੀਆ ਕੱਪ ਦਾ ਵੀ ਅਨਾਉਂਸਮੈਂਟ ਕਰਾਂਗੇ। ਅਤੇ ਬਸ ਇਹੀ ਕਹੂੰਗਾ ਕਿ ਬਈ
ਸੈਣੀ ਸਾਹਿਬ, ਏਸ਼ੀਆ ਦੇ ਕਿਹੜੀ ਕਿਹੜੀਆਂ ਟੀਮਾਂ ਆ ਰਹੀਆਂ ਇਹਦੇ ਵਿੱਚ ਤੁਸੀਂ ਪਾਰਟੀਸਪੇਟ ਕਰਾਓਗੇ?
ਏਸ਼ੀਆ ਦੀ ਘੱਟ ਤੋਂ ਘੱਟ ਅਸੀਂ 8 ਤੋਂ 10 ਟੀਮਾਂ ਚੋਣ ਕਰਾਂਗੇ। ਉਹ ਲਿਸਟ ਸਾਡੀ ਜਿਹੜੀ ਫੈਡਰੇਸ਼ਨ ਦੀ ਹੋਊਗੀ, ਕਿਉਂਕਿ ਮੈਨੂੰ ਹਾਲੇ ਬਹੁਤ ਥੋੜ੍ਹਾ ਟਾਈਮ ਹੋਇਆ ਅਪੁਆਇੰਟ ਹੋਏ ਨੂੰ। ਜਦੋਂ ਵੀ ਉਹ ਸਾਰੀ ਟੀਮਾਂ ਦੇ ਵੇਰਵਾ ਸਾਡੇ ਕੋਲ ਆ ਜਾਊਗਾ, ਉੱਦਾਂ ਤਾਂ 10 ਤੋਂ ਵੀ ਜ਼ਿਆਦਾ ਹੈਗੇ ਉਹਦੇ ਵਿੱਚ, ਇੰਡੀਆ, ਪਾਕਿਸਤਾਨ, ਈਰਾਨ, ਅਫਗਾਨਿਸਤਾਨ, ਬਹੁਤ ਟੀਮਾਂ ਹੈਗੀ ਜਿਹੜੀ ਖੇਡਦੀ ਹੈ।
ਲੈਕ ਆਫ ਵਿਜ਼ਨ ਔਰ ਲੈਕ ਆਫ ਸਟੇਜ ਜਾਂ ਕੰਪੀਟੀਸ਼ਨ ਦੇ ਕਰਕੇ ਉਹ ਖੇਡ ਅੱਗੇ ਨਹੀਂ ਵੱਧ ਸਕੇ। ਅਸੀਂ ਘੱਟ ਤੋਂ ਘੱਟ ਸਾਲ ਦੇ ਵਿੱਚ 4 ਟੂਰਨਾਮੈਂਟ ਕਰਾਵਾਂਗੇ, ਭਾਵੇਂ ਉਹ ਮੇਲ ਦੇ ਹੋਏ, 2 ਮੇਲ ਦੇ, 2 ਫੀਮੇਲ ਦੇ, 2 ਸੀਨੀਅਰ ਦੇ, 2 2 ਜੂਨੀਅਰ ਦੇ, ਉਹ ਵੱਖਰੀ ਵੱਖਰੀ ਜਗ੍ਹਾ 'ਤੇ ਖੇਡ ਹੋਣਗੇ।
ਸੈਣੀ ਸਾਹਿਬ, ਗੇਮ ਤੇ ਤੁਸੀਂ ਕਰਾ ਰਹੇ ਹੋ, ਪਰ ਕੋਚਾਂ ਦੀ ਕਿਤੇ ਨਾ ਕਿਤੇ ਕਮੀਆਂ ਨਜ਼ਰ ਆਉਂਦੀਆਂ ਨੇ। ਕੋਚਾਂ ਨੂੰ ਵੀ ਉਹ ਕਰਿਆ ਜਾਏਗਾ, ਕੋਚਾਂ ਦਾ ਵੀ ਕੁਛ?
ਬਿਲਕੁਲ 100% ਕੀਤਾ ਜਾਊਗਾ। ਕੋਚਾਂ ਦੀ ਪਹਿਲਾਂ ਟ੍ਰੇਨਿੰਗ ਜਿਹੜੀ ਹੈਗੀ, ਉਹ ਕੋਚਾਂ ਦੀ ਟ੍ਰੇਨਿੰਗ ਹੋਊ। ਕੋਚ ਸਾਹਿਬਾਨ ਸਾਡੇ ਜਿਹੜੇ ਹੈਗੇ, ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਦੀ ਪਹਿਲਾਂ ਟ੍ਰੇਨਿੰਗ ਦਿੱਤੀ ਜਾਊਗੀ। ਫਿਰ ਇੱਕ ਜਿੱਦਾਂ ਹਰਿਆਣਾ ਦੀ ਮੈਂ ਗੱਲ ਕਰਾਂ, ਮੁੱਖ ਮੰਤਰੀ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਖੇਲੋ ਇੰਡੀਆ ਦੇ ਤਹਿਤ ਪੰਜਾਬ 'ਚ ਵੀ ਬਹੁਤ ਕੰਮ ਹੋ ਰਿਹਾ। ਅਸੀਂ ਜਿਹੜੀ ਛੋਟੀ ਛੋਟੀ ਨਰਸਰੀ ਹੈ, ਉਹਨਾਂ ਦੇ ਵਿੱਚ ਮੈਂ ਦੇਖਦਾ ਕਿਤੇ ਨਾ ਕਿਤੇ ਸਾਡੇ ਕਬੱਡੀ ਦੇ ਪਲੇਅਰ ਨੇ, ਉਹ ਕਿਤੇ ਨਾ ਕਿਤੇ ਘੱਟ ਨੇ, ਕ੍ਰਿਕਟ ਦੇ ਜ਼ਿਆਦਾ ਨੇ, ਹੋਰ ਕੋਈ ਗੇਮਾਂ ਦੇ ਜ਼ਿਆਦਾ ਨੇ। ਉਹ ਹੈ ਉੱਥੇ ਜਿਹੜੇ ਗਰਾਊਂਡ ਲੈਵਲ 'ਤੇ ਅਸੀਂ ਉਸ ਨਰਸਰੀਆਂ ਦੇ ਵਿੱਚ ਵੀ ਕਬੱਡੀ ਦੇ ਪਲੇਅਰ ਪਾਵਾਂਗੇ ਅਤੇ ਉਦੋਂ ਹੀ ਉਹ ਟ੍ਰੇਨਡ ਜ਼ਿਆਦਾ ਸਹੀ ਹੋ ਸਕਦੇ ਨੇ ਜਦੋਂ ਸਾਡੇ ਕੋਚ ਟ੍ਰੇਨਡ ਹੋਣਗੇ। ਸਭ ਤੋਂ ਪਹਿਲਾ ਮੋਟਿਵ ਅਤੇ ਸਭ ਤੋਂ ਪਹਿਲਾ ਸਟੈਪ ਸਾਡਾ ਇਹੀ ਹੈ ਕਿ ਸਾਡੇ ਕੋਚ, ਸਾਡੇ ਗੁਰੂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਸਾਨੂੰ ਟ੍ਰੇਨ ਕਰਨ ਦੀ ਲੋੜ ਹੈ ਅਤੇ ਉਹ ਟ੍ਰੇਨ ਕਰਾ।
ਸੈਣੀ ਸਾਹਿਬ, ਜਿਸ ਤਰ੍ਹਾਂ ਕਿ ਕੋਚਾਂ ਜਾਂ ਪਲੇਅਰ ਅੱਛਾ ਖੇਡਦਾ ਹੈ ਕਬੱਡੀ ਦੇ ਵਿੱਚ, ਜਿਸ ਤਰ੍ਹਾਂ ਕਿ ਤੁਸੀਂ ਦੱਸ ਰਹੇ ਹੋ ਕਿ ਹੋਰ ਗੇਮਾਂ ਦੇ ਵਿੱਚ ਉਹਨਾਂ ਨੂੰ ਵਧੀਆ ਸਰਕਾਰੀ ਨੌਕਰੀਆਂ ਮਿਲਦੀਆਂ ਨੇ, ਤੇ ਕਬੱਡੀ ਦੇ ਪਲੇਅਰਾਂ ਨੂੰ ਵੀ ਕੋਈ ਇਸ ਤਰ੍ਹਾਂ ਦਾ ਕੋਈ ਪਹਿਲ ਦਿੱਤੀ ਜਾਏਗੀ ਇਸ?
100% ਦਿੱਤੀ ਜਾਊਗੀ ਔਰ ਮੈਂ ਸਰਕਾਰਾਂ ਦੇ ਨਾਲ ਗੱਲ ਕਰੂੰਗਾ, ਪਰ ਅਸੀਂ ਪਹਿਲਾਂ ਇੱਕ ਇੰਨੇ ਕੁ ਜੋਗੇ ਹੋ ਜਾਈਏ ਕਿ ਅਸੀਂ ਆਪਣਾ ਹੱਕ ਮੰਨ ਲਈਏ, ਕਿਉਂਕਿ ਅੱਜ ਤੱਕ ਕਬੱਡੀ ਨੂੰ ਕਬੱਡੀ ਦਾ ਹੱਕ ਨਹੀਂ ਮਿਲਿਆ। ਕਬੱਡੀ ਦੇ ਪਲੇਅਰ ਵਾਂਝੇ ਰਹਿ ਜਾਂਦੇ ਨੇ, ਉਹ ਵਿਚਾਰੇ ਖੇਡ ਕੇ ਆਉਂਦੇ ਆ ਅਤੇ ਉਹਨਾਂ ਨੂੰ ਅਵਾਰਡ ਉਹਨਾਂ ਦੇ ਪੈਂਡਿੰਗ ਨੇ, ਉਹਨਾਂ ਦੀ ਨੌਕਰੀਆਂ ਪੈਂਡਿੰਗ ਨੇ। ਉਹ ਸਰਕਾਰਾਂ ਨਾਲ ਗੱਲ ਕੀਤੀ ਜਾਊਗੀ, ਪਰ ਅਸੀਂ ਇੱਕ ਵਾਰੀ ਏਸ਼ੀਆ ਕੱਪ ਕਰਾ ਦਈਏ, ਉਸ ਤੋਂ ਉਪਰੰਤ ਇਹ ਸਾਰੀ ਗੱਲਾਂ ਹਰੇਕ ਸਟੇਟ ਦੇ ਵਿੱਚ ਜਾ ਕੇ ਮੈਂ ਪਰਸਨਲੀ ਜਾ ਕੇ ਮੁੱਖ ਮੰਤਰੀ ਜਾਂ ਹੈੱਡ ਆਫ ਸਟੇਟ ਦੇ ਨਾਲ ਜਾ ਕੇ ਗੱਲ ਕਰੂੰਗਾ। ਔਰ ਇਹ ਨਹੀਂ ਕਿ ਵੀ ਇੰਡੀਆ ਦੇ ਵਿੱਚ ਹੀ, ਮੈਂ ਏਸ਼ੀਆ ਦੇ ਹਰ ਕੰਟਰੀ ਦੇ ਵਿੱਚ ਜਾਊਂਗਾ ਔਰ ਹਰ ਕੰਟਰੀ ਦੇ ਵਿੱਚ ਜਾ ਕੇ ਕਬੱਡੀ ਨੂੰ ਪ੍ਰਮੋਟ ਕਰੂੰਗਾ ਅਤੇ ਗੱਲ ਕਰੂੰਗਾ।
ਜਿਸ ਤਰ੍ਹਾਂ ਕਿ ਕੁੜੀਆਂ ਵੀ ਆ ਰਹੀਆਂ ਕਬੱਡੀ ਦੇ ਵਿੱਚ, ਕੁੜੀਆਂ ਨੂੰ ਵੀ ਪਹਿਲ ਦਿੱਤੀ ਜਾਏਗੀ ਕਬੱਡੀ ਦੀ ਇਸ ਤਰ੍ਹਾਂ ਦੀ ਗੇਮਾਂ?
ਇਕੁਅਲ ਹੋਊਗੇ, ਇਕੁਅਲ ਇਵੈਂਟ ਹੋਣਗੇ। ਜੇ 4 ਇਵੈਂਟ ਹੈਗੇ, ਉਹਦੇ ਵਿੱਚ ਇੱਕ ਸੀਨੀਅਰ ਕੁੜੀਆਂ ਦਾ ਹੋਊਗਾ, ਇੱਕ ਜੂਨੀਅਰ ਹੋਊਗਾ, ਇੱਕ ਸੀਨੀਅਰ ਮੁੰਡਿਆਂ ਦਾ ਹੋਊਗਾ, ਇੱਕ ਜੂਨੀਅਰ ਬੱਚਿਆਂ ਦਾ ਹੋਊਗਾ ਅਤੇ ਇਕੁਅਲ ਹੋਣਗੇ। ਇਹ ਨਹੀਂ ਕਿ ਵੀ ਮੁੰਡਿਆਂ ਦੇ 4 ਗੇਮ ਅਸੀਂ ਕਰਾਤੇ ਅਤੇ ਕੁੜੀਆਂ ਦਾ ਇੱਕ ਕਰਾਤਾ। ਇਕੁਅਲ, ਜੇ 4 ਹੈਗੇ ਤਾਂ 2 ਉਹਨਾਂ ਦੇ, 2 ਉਹਨਾਂ ਦੇ।
ਸੈਣੀ ਸਾਹਿਬ, ਕਬੱਡੀ 'ਚ ਨਸ਼ਾ ਜਿਹੜਾ ਉਹ ਜ਼ਿਆਦਾ ਐਂਟਰ ਹੋ ਰਿਹਾ, ਉਹਨੂੰ ਰੋਕਣ ਲਈ ਕੋਈ ਵਿਸ਼ੇਸ਼ ਉਪਰਾਲਾ ਤੁਹਾਡੀ ਫੈਡਰੇਸ਼ਨ ਵੱਲੋਂ?
ਭੈਣ ਚੋਦ, ਤੁਹਾਡੇ ਮੂੰਹ 'ਚ ਨਹੀਂ ਜੰਮੀ।
ਕਬੱਡੀ ਏਸ਼ੀਅਨ ਕਬੱਡੀ ਫੈਡਰੇਸ਼ਨ ਦਾ ਮੇਨ ਮਕਸਦ, ਗੁਲਾਬ ਸਿੰਘ ਸੈਣੀ ਦਾ ਮੇਨ ਮਕਸਦ ਨਸ਼ਿਆਂ ਨੂੰ ਰੋਕਣ ਲਈ ਹੈ ਕਿ ਸਾਡੇ ਪਲੇਅਰਾਂ ਦੇ ਵਿੱਚ ਜਿੱਥੇ ਅਸੀਂ ਬਾਹਰ ਬੈਠੇ NRI ਭਰਾ ਨੇ, ਹੋਰ ਭਰਾ ਨੇ, ਇੱਥੇ ਬੈਠੇ ਹੋਏ ਨੇ ਜਿਹੜੇ, ਉਹ ਸੋਚਦੇ ਆ ਵੀ ਆਪਾਂ ਆਪਣੇ ਪ੍ਰਦੇਸ਼ ਨੂੰ, ਆਪਣੇ ਪੰਜਾਬ ਨੂੰ ਕਿੱਦਾਂ ਬਚਾਈਏ। ਔਰ ਨਸ਼ਿਆਂ ਦੀ ਸਾਰੇ ਗੱਲ ਕਰਦੇ ਆ, ਭਾਵੇਂ ਪੋਲੀਟਿਕਸ ਦੀ ਗੱਲ ਕਰੀਏ ਜਾਂ ਕਿਸੇ ਵੀ ਗੱਲ, ਕਿਤੇ ਵੀ ਗੱਲ ਕਰੀਏ, ਅਸੀਂ ਗੱਲ ਕਰਦੇ ਹਾਂ ਵੀ ਨਸ਼ਿਆਂ ਤੋਂ ਕਿੱਦਾਂ ਬਚਾਈ ਜਾਏ।
ਹੈਲੋ, ਬਾਅਦ 'ਚ ਕਰਦਾ, ਪ੍ਰੈਸ ਕਾਨਫਰੰਸ ਪ੍ਰੈਸ ਕਾਨਫਰੰਸ 'ਚ ਆ, ਬਾਅਦ 'ਚ ਕਰਦਾ।
ਦੂਜੇ ਪਾਸੇ ਸਾਡੇ ਪਲੇਅਰ ਉਹੀ ਨਸ਼ਾ ਲੈ ਕੇ ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ, ਅਤੇ ਇਹ ਕੋਈ ਰੁਕਾਵਟ ਨਹੀਂ ਹੈਗੀ। ਰੁਕਾਵਟ ਇਹੀ ਹੈ ਕਿ ਸਾਡੇ ਵਿੱਚ ਪਲੇਅਰ ਉਹੀ ਖੇਡੂਗਾ, ਉਹਦਾ ਮੈਂ ਦੱਸਿਆ ਵੀ ਨਾਡਾ ਕੰਪਨੀ ਜਿਹੜਾ ਸਾਡੇ ਟੈਸਟ ਪਾਸ ਕਰੂਗਾ, ਡੋਪ ਟੈਸਟ ਜਿਹੜੇ ਹੈਗੇ ਉਹ ਜਿਹੜੇ ਪਾਸ ਕਰੂਗਾ, ਉਹੀ ਖੇਡ ਦੇ ਵਿੱਚ ਖੇਡੂਗਾ, ਨਹੀਂ ਤੇ ਆਪਣੇ ਘਰੇ ਬੈਠੂਗਾ।
ਬਾਅਦ 'ਚ ਕਰਦਾ, ਪ੍ਰੈਸ ਕਾਨਫਰੰਸ 'ਚ। ਯਾਰ, ਬਾਅਦ 'ਚ ਕਰਦਾ। ਗਰਾਊਂਡਾਂ ਦੀ ਗੱਲ ਕੀਤੀ ਜਾਏ, ਗਰਾਊਂਡ ਕਿਸ ਤਰ੍ਹਾਂ ਤਿਆਰ ਕੀਤੇ ਗਏ ਨੇ?
ਇੰਟਰਨੈਸ਼ਨਲ ਲੈਵਲ ਦੇ ਗਰਾਊਂਡ ਹੋਣਗੇ। ਹੁਣ ਪਿਛਲੇ ਦਿਨੋਂ ਜਿੱਦਾਂ ਕਿ ਕੈਨੇਡਾ 'ਚ, ਅਮਰੀਕਾ 'ਚ, ਕਿਤੇ ਹੋਰ ਵੀ ਹੁੰਦੇ ਆ, ਉਹਦੇ ਵਿੱਚ ਇੰਟਰਨੈਸ਼ਨਲ ਪੱਧਰ ਦੇ ਹੈਗੇ। ਔਰ 15 ਸਾਲ ਤੋਂ ਮੈਂ ਪ੍ਰਮੋਟ ਕਰ ਰਿਹਾ। ਅਸੀਂ ਪਿੱਛੇ ਵਰਲਡ ਕੱਪ ਵੀ ਕਰਾਏ ਸੀਗੇ।
ਰਹਿਣ ਦੀ ਦਿੱਕਤ ਆਉਂਦੀ ਬੱਚਿਆਂ ਨੂੰ ਖਾਣ ਪੀਣ ਦੀ।
ਅਤੇ ਜਿਹੜੀ ਫੈਸਿਲਿਟੀ ਹੈ, ਤੁਸੀਂ ਆਪ ਦੇਖੋਗੇ ਕਿ ਏਸ਼ੀਆ ਕੱਪ ਇੱਕ ਓਲੰਪਿਕ ਲੈਵਲ ਦੀ ਇੱਕ ਟੂਰਨਾਮੈਂਟ ਹੋਊਗਾ ਔਰ ਉਹਦੇ ਵਿੱਚ ਓਲੰਪਿਕ ਲੈਵਲ ਦੇ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਲੈਵਲ ਦੇ ਖੇਡ ਖਿਡਾਰੀ ਅਤੇ ਉੱਥੇ ਦਾ ਮੈਨੇਜਮੈਂਟ ਅਤੇ ਉਹਨਾਂ ਦੀ ਟੇਕ ਕੇਅਰ ਜਾਂ ਪੂਰਾ ਪ੍ਰਬੰਧ ਉਸ ਲੈਵਲ ਦਾ ਹੋਵੇ।
ਸਬਰ ਹੈਗਾ ਯਾਰ, ਮੇਰੇ ਦਿਮਾਗ 'ਚ ਪਹਿਲੇ ਹੀ ਹੈ। ਪ੍ਰਬੰਧ ਕਿਸ ਤਰ੍ਹਾਂ ਹੈ ਖਾਣ ਪੀਣ ਦੀ, ਕਿਉਂਕਿ ਕਮੀ ਰਹਿੰਦੀ ਕਈ ਜਗ੍ਹਾ 'ਤੇ, ਉਹਨਾਂ ਨੂੰ ਵਧੀਆ ਖਾਣ ਪੀਣ ਦਾ ਅਰੇਂਜਮੈਂਟ ਵਗੈਰਾ ਹੋਏਗਾ ਸਾਰਾ?
ਉਹ ਪਾਸਟ ਹੋ ਗਿਆ, ਜਿੱਥੇ ਖਾਣ ਪੀਣ ਦੀ ਕਮੀ ਹੁੰਦੀ ਸੀ ਉਹ ਪਾਸਟ ਹੋ ਗਿਆ। ਪ੍ਰੈਜ਼ੈਂਟ ਦੀ ਆਪਾਂ ਗੱਲ ਕਰੀਏ ਔਰ ਏਸ਼ੀਆ ਕੱਪ ਤੋਂ ਦੇਖਣ ਦੇ ਵਿੱਚ ਜਿਹੜੇ ਤੁਹਾਡੇ ਸਵਾਲ ਹੈ, ਉਹ ਸਾਰਿਆਂ ਦਾ ਜਵਾਬ ਉੱਥੇ ਮਿਲ ਜਾਊਗਾ, ਕਿਉਂਕਿ ਖੇਡੇ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਵਧੀਆ ਜਗ੍ਹਾ ਰੋਕਿਆ ਜਾਊਗਾ। ਉਹਨਾਂ ਦਾ ਬੈਸਟ ਫੂਡ ਜਿਹੜਾ ਉਹ ਖਾ ਸਕਦੇ, ਉਹਨਾਂ ਨੂੰ ਬੈਸਟ ਫੂਡ ਅਸੀਂ ਪ੍ਰੋਵਾਈਡ ਕਰਾਂਗੇ ਜਿੰਨੇ ਦਿਨ ਵੀ ਸਾਡੇ ਨਾਲ ਉੱਥੇ ਰਵਾਂਗੇ। ਉਹਨਾਂ ਦੀ ਸਿਕਿਉਰਿਟੀ ਦਾ ਜ਼ਿੰਮੇਵਾਰੀ ਸਾਡੇ ਕੋਲ ਹੋਊਗੀ ਅਤੇ ਇਹ ਸਾਰੀ ਚੀਜ਼ਾਂ ਇੱਕ ਵੱਡੇ ਪੱਧਰ 'ਤੇ।
ਜੇ
ਸੈਣੀ ਸਾਹਿਬ, ਜਦੋਂ ਕਬੱਡੀ ਦੇ ਵਿੱਚ ਆਪਾਂ ਦੇਖਦੇ ਹਾਂ, ਜਦੋਂ ਖੇਡੇ ਪੰਜ ਆਬ, ਪਾਕਿਸਤਾਨ ਤੇ ਇੰਡੀਆ ਦਾ ਜਦੋਂ ਮੈਚ ਹੁੰਦਾ ਉਦੋਂ ਰੌਚਕਤਾ ਵੱਧਦੀ ਹੈ, ਇਕੱਠ ਵੱਧਦਾ, ਪਰ ਪਿਛਲੇ ਟਾਈਮ ਤੋਂ ਭਾਰਤ ਤੇ ਪਾਕਿਸਤਾਨ ਦੇ ਸੰਬੰਧ ਚੰਗੇ ਨਾ ਹੋਣ ਕਾਰਨ ਦੋਨੋਂ ਦੇਸ਼ਾਂ ਦੀਆਂ ਟੀਮਾਂ ਦਾ ਆਉਣ ਜਾਣ ਰੁਕਿਆ ਹੈ। ਇਸ ਨੂੰ ਲੈ ਕੇ ਤੁਹਾਡਾ ਕੋਈ ਉਪਰਾਲਾ ਹੋਵੇਗਾ?
ਇਹ ਪੁੱਛਣ ਲੱਗਿਆ ਸੀ ਮੈਂ।
ਬਿਲਕੁਲ 100% ਉਪਰਾਲਾ ਹੋਊਗਾ। ਜੇ ਗੌਰਮੈਂਟ ਆ ਇੰਡੀਆ ਦੀ ਟੀਮ ਪਾਕਿਸਤਾਨ ਨਹੀਂ ਜਾ ਸਕਦੀ, ਜੇ ਪਾਕਿਸਤਾਨ ਦੀ ਟੀਮ ਇੰਡੀਆ ਨਹੀਂ ਆ ਸਕਦੀ, ਅਸੀਂ ਇੱਕ ਵਿੱਚ ਵਿਚਾਲੇ ਦੁਬਈ, ਮਲੇਸ਼ੀਆ, ਕਿਤੇ ਨਾ ਕਿਤੇ ਕੋਈ ਵੀ ਕੰਟਰੀ ਚੂਜ਼ ਕਰਾਂਗੇ ਜਿੱਥੇ ਏਸ਼ੀਆ ਕੱਪ ਉੱਥੇ ਕਰਾਵਾਂਗੇ। ਇਸ ਦੋਨੋਂ ਗੌਰਮੈਂਟ ਦੇ ਸੰਬੰਧਾਂ ਕਾਰਨ ਅਸੀਂ ਗੇਮ ਨੂੰ ਪ੍ਰਭਾਵਿਤ ਨਹੀਂ ਹੋਣ ਦੇਵਾਂਗੇ। ਕਬੱਡੀ ਏਸ਼ੀਆ ਕੱਪ ਹੋਊਗਾ ਅਤੇ ਦੋਨੋਂ ਦੇਸ਼ਾਂ ਦੀ ਟੀਮ ਫਿਰ ਖੇਡਣਗੀ ਅਤੇ ਫਿਰ ਇੱਦਾਂ ਹੀ ਇੱਕ ਮਾਹੌਲ ਬਣੂਗਾ ਖੇਡ ਦਾ ਔਰ ਕਬੱਡੀ ਨੂੰ ਬੂਸਟ ਮਿਲੂਗਾ, ਕਿਉਂਕਿ ਸਾਰੀ ਦੁਨੀਆ ਇੰਡੀਆ ਪਾਕਿਸਤਾਨ ਦਾ ਮੈਚ ਦੇਖਣਾ ਚਾਹੁੰਦੀ ਹੈ, ਭਾਵੇਂ ਕ੍ਰਿਕਟ ਦਾ ਹੋਵੇ, ਹੋਕੀ ਦਾ ਹੋਵੇ, ਕਬੱਡੀ ਦਾ ਹੋਵੇ। ਅਤੇ ਜੇ ਕ੍ਰਿਕਟ ਦਾ ਬਾਹਰ ਹੋ ਸਕਦਾ ਕਬੱਡੀ ਦਾ ਵੀ ਹੋ ਸਕਦਾ। ਸਾਡੇ ਭਲਵਾਨ ਜੇ ਏਸ਼ੀਆ ਦੇ ਵਿੱਚ ਜਾਂ ਓਲੰਪਿਕ ਦੇ ਵਿੱਚ ਲੜ ਸਕਦੇ ਨੇ, ਘੁਲ ਸਕਦੇ ਨੇ, ਕੰਪੀਟੀਸ਼ਨ ਕਰ ਸਕਦੇ ਨੇ, ਤੇ ਕਬੱਡੀ ਵੀ ਕੰਪੀਟੀਸ਼ਨ ਕਰ ਸਕਦੀ ਹੈ ਔਰ ਉਹ ਕਰੂਗੀ।
ਸੈਣੀ ਸਾਹਿਬ, ਸਵਾਲ ਇੱਕ ਹੈ ਕਿ ਪੰਜਾਬ ਔਰ ਹਰਿਆਣਾ ਦੇ ਵਿੱਚ ਨੌਜਵਾਨ ਸਭ ਤੋਂ ਜ਼ਿਆਦਾ ਕਬੱਡੀ ਦੇ ਵਿੱਚ ਆਉਂਦੇ ਨੇ, ਪਰ ਕਿਤੇ ਨਾ ਕਿਤੇ ਪੰਜਾਬ ਦੇ ਨੌਜਵਾਨਾਂ ਨੂੰ ਕਿ ਇਗਨੋਰ ਕੀਤਾ ਜਾਂਦਾ ਹੈ, ਕਿ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਇਗਨੋਰ ਨਹੀਂ ਕੀਤਾ ਜਾਂਦਾ। ਮੈਂ ਹਰਿਆਣਾ ਤੋਂ ਬਿਲੋਂਗ ਕਰਦਾ। 2022 ਤੋਂ ਪਹਿਲਾਂ ਜੇ ਗੱਲ ਕਰੀਏ, 28 ਕੈਨੇਡਾ ਵਰਲਡ ਕੱਪ ਹੋਏ ਜਾਂ ਨਿਊਜ਼ੀਲੈਂਡ ਦੇ ਵਿੱਚ ਹੋਏ ਜਾਂ ਇੰਗਲੈਂਡ ਦੇ ਵਿੱਚ ਹੋਏ, ਉਹਦੇ ਵਿੱਚ ਬਹੁਤ ਘੱਟ ਗਿਣਤੀ ਦੇ ਵਿੱਚ ਹਰਿਆਣੇ ਦੇ ਪਲੇਅਰ ਖੇਡੇ ਨੇ। ਔਰ ਉਹਨਾਂ ਦੀ ਇੱਕ ਸ਼ਿਕਾਇਤ ਸੀਗੀ ਵੀ ਸਾਨੂੰ ਬਾਹਰ ਖਿਡਾਇਆ ਨਹੀਂ ਜਾਂਦਾ, ਸਿਰਫ ਪੰਜਾਬ ਦੇ ਬੱਚੇ ਹੀ ਜਾਂ ਪਲੇਅਰ ਹੀ ਬਾਹਰ ਜਾ ਕੇ ਖੇਡਦੇ ਨੇ। 2022 ਦੇ ਵਿੱਚ ਫਿਰ ਮੈਂ ਗੱਲ ਕੀਤੀ ਅਤੇ ਅੱਜ ਹਰਿਆਣੇ ਦੇ 20 ਦੇ ਲਗਭਗ ਬੱਚੇ ਬਾਹਰ ਖੇਡਦੇ ਨੇ, ਭਾਵੇਂ ਉਹ ਕੈਨੇਡਾ ਦੇ ਖੇਡਦੇ ਨੇ, ਭਾਵੇਂ ਨਿਊਜ਼ੀਲੈਂਡ, ਆਸਟ੍ਰੇਲੀਆ, ਇੰਗਲੈਂਡ, ਇਟਲੀ, ਕਿਤੇ ਵੀ ਹੈਗਾ ਉਹਦੇ ਵਿੱਚ ਖੇਡ ਰਹੇ ਨੇ। ਅਤੇ ਆਪਣੇ ਆਪ ਨੂੰ ਇਹ ਲੱਗਦਾ ਕਿ ਵੀ ਸਾਡੇ ਬੱਚੇ ਥੋੜ੍ਹੇ ਖੇਡ ਰਹੇ ਨੇ। ਸਭ ਤੋਂ ਜ਼ਿਆਦਾ ਪੰਜਾਬ ਦੇ ਪਲੇਅਰ ਬਾਹਰ ਖੇਡ ਰਹੇ ਨੇ ਔਰ ਇਸ ਗਿਣਤੀ ਨੂੰ ਬਹੁਤ ਜ਼ਿਆਦਾ ਵਧਾਇਆ ਜਾਊਗਾ। ਇਹ ਵਧੂਗੀ ਤਾਂ ਹੀ ਜਦੋਂ ਅਸੀਂ ਉਹਨਾਂ ਨੂੰ ਸਟੇਜ ਦੇਵਾਂਗੇ, ਅਸੀਂ ਉਹਨਾਂ ਦਾ ਕੰਪੀਟੀਸ਼ਨ ਦੇਵਾਂਗੇ। ਔਰ ਮੈਂ ਤੁਹਾਨੂੰ ਦੱਸਿਆ ਕਿ ਘੱਟ ਤੋਂ ਘੱਟ ਇੱਕ ਸਾਲ ਦੇ ਵਿੱਚ 4 ਕੰਪੀਟੀਸ਼ਨ ਹੋਣਗੇ।
ਠੀਕ।
ਸੈਣੀ ਸਾਹਿਬ, ਪੰਜਾਬ
ਮੰਤਰੀ ਨੂੰ ਮੈਂ, ਭਗਵੰਤ ਮਾਨ ਜੀ ਨੂੰ ਮੈਂ ਮਿਲੂੰਗਾ। ਮੈਂ ਹਾਲੇ ਆਇਆ ਹੀ ਹਾਂ, ਬਣਿਆ ਹੀ ਹਾਂ। ਜਿੱਦਣ ਟਾਈਮ ਹੋਊਗਾ ਉਹਨਾਂ ਕੋਲ ਅਸੀਂ ਟਾਈਮ ਲੈ ਕੇ ਕਬੱਡੀ ਦੇ ਬਾਰੇ ਉਹਨਾਂ ਨਾਲ ਗੱਲ ਕਰਾਂਗੇ। ਔਰ ਜਿਹੜਾ ਸਾਡੇ ਪਲੇਅਰ ਹੈਗੇ, ਮੇਰੇ ਦੋ ਹੀ, ਮੈਂ ਤੁਹਾਨੂੰ ਦੱਸ ਦੇਣਾ, ਦੋ ਹੀ ਏਜੰਡਾ ਹੋਊਗੇ। ਇੱਕ ਤਾਂ ਉਹਨਾਂ ਨੂੰ ਇਕੁਅਲਟੀ ਦੂਜੇ ਖੇਡਾਂ ਦੇ ਬਰਾਬਰ ਉਹਨਾਂ ਨੂੰ ਨੌਕਰੀਆਂ ਦੇ ਵਿੱਚ ਜਗ੍ਹਾ ਦਿੱਤੀ ਜਾਵੇ। ਤੀਜਾ, ਜਿਹੜੇ ਉਹਨਾਂ ਦੇ ਅਵਾਰਡ ਪੈਂਡਿੰਗ ਨੇ ਉਹਨਾਂ ਨੂੰ ਅਵਾਰਡ ਦਿੱਤੀ ਜਾਵੇ। ਔਰ ਇੱਕ ਕਬੱਡੀ ਪਲੇਅਰਾਂ ਲਈ ਜਿੱਦਾਂ ਨਰਸਰੀ ਹਰਿਆਣਾ ਦੇ ਵਿੱਚ ਹੈ, ਮੈਨੂੰ ਪੰਜਾਬ ਦੇ ਬਾਰੇ ਪਤਾ ਨਹੀਂ ਹੈਗਾ ਕਿ ਵੀ ਉੱਥੇ ਨਰਸਰੀਆਂ ਹੈਗੀਆਂ ਨਹੀਂ ਹੈਗੀ, ਉਸ ਲੈਵਲ 'ਤੇ ਵੀ ਉਹਨਾਂ ਨੂੰ ਸਪੋਰਟ ਕੀਤਾ ਜਾਵੇ ਔਰ ਸਾਨੂੰ ਵਧੀਆ ਕੋਚ।
ਸੈਣੀ ਸਾਹਿਬ, ਸਰਕਾਰਾਂ ਤੋਂ ਤੁਹਾਨੂੰ ਕਿਸ ਤਰ੍ਹਾਂ ਦੇ ਸਹਿਯੋਗ ਦੀ ਮਤਲਬ ਆਸ ਹੈ?
ਗੁਰਲਾਲ ਕੰਬੋਜ ਕਬੱਡੀ ਦਾ MLA Gurlal Kamboj ਕਬੱਡੀ ਦਾ ਉਹ।
ਪਿੱਛੇ ਜਿਵੇਂ ਤੁਸੀਂ ਹੁਣ ਤੱਕ ਪ੍ਰਮੋਟਰ ਹੋ, ਤੁਹਾਨੂੰ ਲੱਗਦਾ ਹੈ ਪਿੱਛੇ ਉਹ ਕੰਮ ਨਹੀਂ ਹੋਏ, ਸਰਕਾਰਾਂ ਨੇ ਉਹਨਾਂ ਮਤਲਬ ਹੰਭਲਾ ਨਹੀਂ ਮਾਰਿਆ ਜਿਹੜਾ ਮਾਰਨਾ ਚਾਹੀਦਾ ਸੀਗਾ ਕਬੱਡੀ ਨੂੰ ਪ੍ਰਮੋਟ ਕਰਨ ਲਈ?
ਦੇਖੋ, 100% ਬਿਲਕੁਲ ਸਹੀ ਹੈ। ਸਰਕਾਰਾਂ ਨੂੰ ਜਿਹੜਾ ਕੰਮ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ। ਖਾਸ ਕਰ ਮੈਂ ਕਬੱਡੀ ਦੀ ਗੱਲ ਕਰਦਾ, ਮੈਂ ਦੂਜੇ ਖੇਡਾਂ ਦੀ ਨਹੀਂ ਗੱਲ ਕਰ ਰਿਹਾ, ਨਾ ਕੰਪੀਟੀਸ਼ਨ ਕਰ ਰਿਹਾ, ਮੈਂ ਤਾਂ ਸਿਰਫ ਆਪਣੀ ਕਬੱਡੀ ਦੀ ਗੱਲ ਕਰ ਰਿਹਾ। ਖਾਸ ਕਰ ਸਰਕਲ ਕਬੱਡੀ ਜਿਹੜੀ ਹੈਗੀ, ਉਹਨੂੰ ਉਹ ਸਪੋਰਟ ਹਰਿਆਣਾ ਸਰਕਾਰ, ਪੰਜਾਬ ਸਰਕਾਰ ਜਾਂ ਇੰਡੀਆ ਦੀ ਸਰਕਾਰ ਵੱਲੋਂ ਮੈਂ ਕਹੂੰਗਾ ਕਿ ਨਹੀਂ ਮਿਲਿਆ ਕਿ ਜਿਹੜਾ ਮਿਲਣਾ ਚਾਹੀਦਾ ਸੀ। ਉਹਨਾਂ ਨੂੰ ਹੱਕ ਨਹੀਂ ਮਿਲਿਆ। ਉਹਨਾਂ ਨੂੰ ਹੱਕ ਦਿਵਾਉਣ ਲਈ, ਉਹਨਾਂ ਨੂੰ ਪ੍ਰਮੋਟ ਕਰਨ ਲਈ, ਉਹਨਾਂ ਦਾ ਕੰਪੀਟੀਸ਼ਨ ਜਿਹੜੇ ਕਬੱਡੀ ਨੂੰ ਮਰਦਾਂ ਦਾ ਖੇਡ ਵੀ ਕਹਿੰਦੇ ਆ, ਉਹ ਤੋਂ ਅਸੀਂ ਕਿਤੇ ਨਾ ਕਿਤੇ ਗਾਇਬ ਹੈ ਅਤੇ ਉਸ ਚੀਜ਼ ਨੂੰ, ਉਸ ਖਾਲੀਪਣ ਨੂੰ ਭਰਨ ਲਈ ਅਸੀਂ ਸਰਕਲ ਕਬੱਡੀ ਨੂੰ ਫਿਰ ਪ੍ਰਮੋਟ ਕਰਾਂਗੇ। ਫਿਰ ਇੱਕ ਵਾਰੀ ਤੁਹਾਡੇ ਵਿੱਚ ਸਾਡੇ ਪਲੇਅਰਾਂ ਦੇ, ਚਾਹੇ ਪੰਜਾਬ ਤੋਂ ਹੋਵੇ, ਕਿਸੇ ਵੀ ਸਟੇਟ ਤੋਂ ਹੋਵੇ ਜਾਂ ਹਰਿਆਣੇ ਤੋਂ ਹੋਵੇ, ਇੱਕ ਵਾਰੀ ਫਿਰ ਪਲੇਅਰਾਂ ਨੂੰ ਇੱਕ ਨਈ ਊਰਜਾ ਦੇ ਨਾਲ ਇਸ ਖੇਡ ਦੇ ਵਿੱਚ ਉਤਾਰਾਂਗੇ।
ਠੀਕ।
Thank you sir.